ਸਤਿ ਸ੍ਰੀ ਅਕਾਲ ਜੀ। ਸਵੇਰੇ ਸਵੇਰੇ ਸਾਰੇ ਟਰੈਕਟਰਾਂ ਨੂੰ ਗਰਮ ਕਰ ਰਹੇ ਹਾਂ, ਸੈਲਫ ਮਾਰਤੀ ਤੇ ਕੱਪੜਾ ਮਾਰ ਰਹੇ ਹਾਂ। ਸੈਲਫ ਮਾਰ ਕੇ ਗਰਮ ਹੁੰਦੇ ਹੁੰਦੇ ਅਸੀਂ ਕੱਪੜਾ ਮਾਰ ਦੇਣਾ। ਇੰਨੇ ਨੂੰ ਵਿੱਚ ਸੁਨੇਹਾ ਆਇਆ ਕਿ ਬਾਹਰ ਕੋਈ ਬੰਦਾ ਮਿਲਣ ਆ ਗਿਆ, ਉਹ ਵੀ ਯੂਟਿਊਬਰ ਹੈ, ਵਲੌਗ ਬਣਾਉਂਦਾ। ਫਿਰ ਬਾਈ ਨਾਲ ਮਿਲ ਕੇ ਚੰਗਾ ਲੱਗਿਆ ਤੇ ਉਹ ਤੋਂ ਬਾਅਦ ਅਸੀਂ ਮਾਰਨ ਉੱਠ ਗਏ ਜੀ ਸੁਹਾਗਾ। ਉਹ ਦੂਜੇ ਪਾਸੇ ਜੋਨੀ ਤਵੀਆਂ ਮਾਰ ਰਿਹਾ ਮੂਹਰੇ ਮੂਹਰੇ ਤੇ ਇੱਧਰ ਆਪਾਂ ਪਿੱਛੇ ਸੁਹਾਗਾ ਮਾਰ ਰਹੇ ਹਾਂ। ਇੱਧਰਲਾ ਕਿੱਲਾ ਤਿਆਰ ਕਰਕੇ ਫਿਰ ਉਹ ਜਿੱਧਰ ਜੋਨੀ ਉਹ ਤਵੀਆਂ ਮਾਰ ਰਿਹਾ, ਉੱਧਰ ਸੁਹਾਗਾ ਮਾਰਨ ਜਾਣਾ ਹੈ। ਉੱਧਰ ਸੁਹਾਗਾ ਮਾਰ ਕੇ ਤੇ ਫਿਰ ਜਾਣਾ ਹੈ ਘਰ ਨੂੰ। ਉਹ ਅੱਗੇ ਤੁਹਾਨੂੰ ਵਿਖਾਉਣੇ ਆ, ਜਿਹਦੇ ਆਪਣੇ ਦੂਜੇ ਬੰਦੇ ਆਪਣੇ ਦੂਜੇ ਪਾਸੇ ਆਲੂ ਬੀਜ ਰਹੇ ਆ, ਫਿਰ ਆਪਾਂ ਉਹਨਾਂ ਕੋਲ ਚੱਲਾਂਗੇ। ਇੱਧਰ ਸੁਹਾਗਾ ਮਾਰਨ ਤੇ ਕੁਛ ਵੀ ਟਾਈਮ ਨਹੀਂ ਲੱਗਿਆ, 11 ਕੁ ਕਿੱਲੇ ਮਾਰਨ ਵਾਲੀ ਸੀ ਸੁਹਾਗਾ, ਮਿੰਟੋ ਮਿੰਟ ਹੀ ਮਾਰ ਕੇ ਤੇ ਫਿਰ ਆਪਾਂ ਉੱਧਰ ਭੱਜ ਗਏ। ਉਸ ਤੋਂ ਬਾਅਦ ਉਹਨੇ ਉਹ ਬੈਲ ਆਪਣਾ ਫੜਾਤਾ ਦੂਜਾ 4x4 John Deere, ਕਹਿੰਦਾ ਤੂੰ ਤਵੀਆਂ ਲੈ ਕੇ ਚੱਲ ਘਰ ਨੂੰ ਤੇ ਮੈਂ ਆਇਆ ਮਗਰੇ ਮਗਰ। ਆਪਾਂ ਜਦੋਂ ਤਵੀਆਂ ਲਿਜਾ ਰਹੇ ਸੀ ਤੇ ਅੱਗੇ ਤੁਹਾਨੂੰ ਦਿਖਾਉਣੇ ਆ ਫਿਰ 4x4 ਲੈ ਗਏ ਘਰ ਨੂੰ ਸਣੇ ਤਵੀਆਂ ਉੱਥੇ ਲਾ ਕੇ। ਆ ਉਹ ਸਾਹਮਣੇ ਫਿਰਦਾ ਜੋਨੀ। ਤੇ ਆਹ ਸੜਕ ਵੇਖੋ ਕਿੱਡੀ ਵਧੀਆ ਯਾਰ, ਵੀ ਸਾਰੇ ਪਾਸੇ ਦਰਖਤ ਲੱਗੇ ਨਾ ਦੋਵੇਂ ਪਾਸੇ। ਫਿਰ ਆਪਾਂ ਉੱਠ ਗਏ ਜੀ ਆਲੂ ਬੀਜਣ ਵਾਲੇ ਕੋਲ, ਨਾਲੇ ਉਹਨਾਂ ਦੀ ਚਾਹ ਰੋਟੀ ਲੈ ਲਈਏ।
ਬਾਬਾ, ਕਿਆ ਕਰਦਾ?
ਮਸ਼ੀਨ ਚੋਂ ਆਲੂ।
ਕੱਢ ਕੱਢ ਫਿਰ। ਕੱਢ ਦੇ, ਵਿੱਚ ਵੜ ਕੇ ਕੱਢ ਦੇ। ਹਾਂ, ਦੱਸ ਕੀ ਆਣਾ? ਹਾਂ, ਤੂੰ ਹੀ ਨਹੀਂ ਲੋਟ ਆਉਂਦਾ। ਦੌੜ ਲਾ ਕੇ ਦੌੜ। ਖੁਸ਼? ਖੁਸ਼ ਹੈ? ਹੈਪੀ?
ਆਹ ਵੀ ਬੜਾ ਫਰਕ ਹੈ ਯਾਰ, ਜਿੱਧਰਲੇ ਪਾਸੇ ਮੈਂ ਚੜ੍ਹਿਆ ਮੇਰਾ ਵਜਨ ਘੱਟ ਹੈ, ਵੱਟ ਦੇਖ ਲਓ ਬਣਦੀ, ਥੋੜ੍ਹੀ ਜਿਹੀ ਨਿੱਕੀ ਬਣਦੀ ਹੈ। ਦੂਜੇ ਪਾਸੇ ਚੜ੍ਹਿਆ ਬੂਟਾ ਕੁਇੰਟਲ ਦਾ ਤੇ ਵੱਟ ਪੂਰੀ ਐਂ ਖੜਮੀ ਪੈਂਦੀ ਹੈ।
ਜਾਂਦਾ ਕਿ ਨਹੀਂ ਤੀਰ ਵਰਗਾ ਸਿੱਧਾ? ਜਾਂਦਾ ਕਿ ਨਹੀਂ ਤੀਰ ਵਰਗਾ ਸਿੱਧਾ ਸਾਲਾ?
ਨਾਲ ਲੋ ਗੇਅਰ ਲਾ।
ਤੇਰਾ ਲਾਉਣਾ ਲੋ ਗੇਅਰ, ਤੇਰਾ ਲਾਉਣਾ ਲੋ ਗੇਅਰ। ਆਪਾਂ ਮਗਰ ਲੈ ਕੇ ਆਪਣਾ ਹਾਈ ਲਾ ਦੇ। ਮਗਰ ਰਹਿ ਗਏ, ਉੱਤੇ ਵੀ ਚੜ੍ਹਨਾ ਹੈ।
ਹਰੇ ਦੀ।
ਰੇਹੜੀ ਭਰ ਲਾ। ਭਰ ਦੇ, ਭਰ ਦੇ ਜਿੰਨੀ ਭਰੀ। ਚੰਗਾ ਬਾਬੇ ਬੂਟੇ ਨੇ ਇੰਜਨ ਸਟਾਰਟ ਕੀਤਾ, ਹੁਣ ਨਹੀਂ ਬੰਦ ਹੁੰਦਾ ਬਾਬਾ ਹੱਥ ਤੇ ਹੀ ਹੈ।
ਓਏ ਕੰਮੋਂ ਹਟਾਤਾ ਯਾਰ ਤੂੰ ਮੈਨੂੰ। ਹੈਂ? ਕੰਮੋਂ ਹਟਾਤਾ ਮੈਂ ਕਿਹਾ ਤੂੰ ਮੈਨੂੰ। ਚੰਗਾ ਭਲਾ ਕੰਮ ਕਰਦਾ ਸੀ ਮੈਂ, ਹੁਣ ਬੈਠਾ ਗੱਟੇ ਤੇ ਗੋਡਨੀਆਂ ਲਈ ਬੈਠਾ। ਵੇਖੀਂ ਗੱਟੇ ਤੇ, ਵੇਖੀਂ, ਵੇਖ ਤਾਂ ਸਹੀ ਬਾਬਾ। ਆਹ ਗੱਟੇ ਤੇ ਉਲਝਿਆ ਪਿਆ, ਇਧਰੋਂ ਹੀ ਖੁੱਲੂ। ਮੈਂ ਕਿਹਾ ਹੁਣ ਤੂੰ ਵਲੌਗ ਬਣਾਉਣਾ ਹੈਗਾ, ਸਾਨੂੰ ਦੱਸਦਾ ਕਿੱਧਰੋਂ ਖੁੱਲ੍ਹਦਾ ਕਿੱਧਰੋਂ ਨਹੀਂ ਹੈ। ਸਾਰੀ ਉਮਰ ਲੰਘ ਗਈ ਗੱਟੇ ਖੋਲ੍ਹਦਿਆਂ ਦੀ।
ਲਓ ਜੀ, ਫੇਰ ਚੜ੍ਹ ਗਏ ਆਲੂ ਵਾਲੀ ਮਸ਼ੀਨ ਦੇ ਉੱਤੇ, ਖੜ੍ਹ ਗਏ ਦੋਨੇ ਪਾਸੇ। ਕਈ ਵਾਰੀ ਆਲੂ ਕਿਤੇ ਮਿਸ ਹੋ ਜਾਂਦਾ ਟਿੰਡ ਚੋਂ ਤੇ ਆਲੂ ਪਾਉਣਾ ਪੈਂਦਾ ਜਾਂ ਕਈ ਵਾਰੀ ਨਿੱਕਾ ਆਲੂ ਆ ਜਾਂਦਾ ਤਾਂ ਉੱਥੇ ਵੱਡਾ ਆਲੂ ਰੱਖਣਾ ਪੈਂਦਾ। ਆਹ ਵੇਖੋ ਵੀ ਖੁਰਨੀ ਸਾਰੀ ਭਰੀ ਆ, ਗਲੇ ਚੋਂ ਆਲੂ ਜਾ ਕੇ ਗਾਂਹ ਟਿੰਡਾਂ ਚੱਕਦੀਆਂ, ਆਲੂ ਫਿਰ ਥੱਲੇ ਬੀਜ ਦਿੰਦੀਆਂ ਤੇ ਗਾਂਹ ਵਾਲੇ ਪਾਸੇ ਰੇਹ ਆ।
ਕੀ ਕਰੀ ਜਾਂਦੇ ਆ?
ਬੋਲ ਹੁਣ ਓਏ।
ਤੂੰ ਬੋਲ, ਤੂੰ ਬੋਲਦਾ ਸੀ। ਬੋਲ, ਕੀ ਬੋਲਦਾ ਸੀ, ਬੋਲ ਹੁਣ। ਨਾ, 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 ਖੜ੍ਹ ਕੇ ਬੋਲ ਕੇ।
ਗੋਰੇ ਤੋਂ ਬੁਲਾ ਲੈ, ਮੈਂ ਪਾਣੀ ਪੀ ਲਾਂ ਘੁੱਟ।